ਹਾਂਜੀ
ਉਹ ਉਹ ਇਹੀ ਹੁੰਦਾ ਜੀ ਜਿਹੜੀਆਂ ਭਿੰਨੀਆਂ ਆਵਾਜ਼ਾਂ ਆਉਣੀਆਂ ਜੀ।
ਹਾਂਜੀ, ਸ਼ੁਰੂਆਤ ਦੇ ਵਿੱਚ ਤਾਂ ਦੇਖੋ ਜੀ, ਜਦੋਂ ਅਨਹਦ ਨਾਦ ਸਿੱਧਾ ਨਹੀਂ ਪ੍ਰਗਟ ਹੁੰਦਾ।
ਅੱਛਾ ਜੀ।
ਸ਼ੁਰੂਆਤ ਦੇ ਵਿੱਚ ਆਮ ਤੌਰ ਤੇ ਨਾ ਕਈ ਜੀਵਾਂ ਨੂੰ ਜੇ ਪਤਾ ਨਾ ਵੀ ਹੋਵੇ, ਕਈ ਸਾਰੀ ਉਮਰ ਬਾਣੀ ਬਹੁਤ ਪੜ੍ਹਦੇ ਆ, ਬੇਸ਼ੱਕ ਉਹ ਪ੍ਰੈਕਟੀਕਲ ਨਹੀਂ ਕਰਦੇ।
ਜੀ।
ਕਈ ਵੈਸੇ ਯੋਗਾ ਕਰਨ ਲੱਗ ਜਾਂਦੇ ਆ, ਜਾਂ ਕੋਈ ਕੀਰਤਨੀਆਂ ਸਿੰਘ ਹੁੰਦੇ ਆ, ਜਾਂ ਕਈ ਗ੍ਰੰਥੀ ਸਿੰਘ, ਉਹਨਾਂ ਨੂੰ ਇੱਕ ਨਾ ਤਿੱਖੀ ਜਿਹੀ ਆਵਾਜ਼ ਪ੍ਰਗਟ ਹੋ ਜਾਂਦੀ ਹੈ ਟੀ ਟੀ ਦੀ।
ਹਾਂਜੀ ਹਾਂਜੀ।
ਉਹ ਇੱਕ ਟੀ ਟੀ ਦੀ ਹੈ ਤੇ ਉਹ ਪਤਾ ਨਾ ਹੋਣ ਕਰਕੇ ਉਹ ਡਾਕਟਰਾਂ ਪਾਸ ਜਾਂਦੇ ਆ, ਡਾਕਟਰ ਉਹਨੂੰ ਕਹਿੰਦੇ ਆ ਤੈਨੂੰ ਟਿਨਾਈਟਿਸ ਆ, ਟਿਨਾਈਟਿਸ ਨਾਮ ਦੀ ਬਿਮਾਰੀ ਇੱਕ ਦੱਸ ਦਿੰਦੇ ਆ। ਉਹਦਾ ਡਾਕਟਰਾਂ ਕੋਲ ਉਹਦਾ ਇਲਾਜ ਨਹੀਂ, ਪਰ ਅਸਲ ਵਿੱਚ ਕੀ ਆ, ਉਹ ਸਾਡੇ ਅੰਦਰ ਜਿਹੜੀ ਸੁਖਮਣ ਨਾੜੀ ਆ, ਗੁਰਬਾਣੀ ਨੇ ਕਿਹਾ, ਹਾਂ, ਉਹ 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 ਉਹਦਾ ਮੁੱਖ ਖੁੱਲ ਜਾਂਦਾ ਜਿਹੜਾ ਬੰਦਾ।
ਜੀ ਜੀ। ਉਹ ਬਿੰਡੇ ਜੇ ਬੋਲਦੇ ਜੀ ਕਹਿੰਦੇ। ਹੂੰ। ਪਰ ਕਈ ਬੰਦਿਆਂ ਨੂੰ ਸੱਚਮੁੱਚ ਉਹ ਪ੍ਰੋਬਲਮ ਹੁੰਦੀ ਹੈ ਜੀ, ਕਿਉਂਕਿ ਮੈਂ ਡਾਕਟਰ ਸੋਹਣ ਸਿੰਘ ਪਪਰਾਲੀ ਹੋਰਾਂ ਨਾਲ ਗੱਲ ਕਰਦਾ ਸੀ, ਉਹ ਕਹਿੰਦੇ ਮੇਰੇ ਕੋਲ ਬੀਬੀਆਂ ਆ ਜਾਂਦੀਆਂ ਜੀ ਵੀ ਸਾਨੂੰ ਤਾਂ ਜੀ ਅਨਹਦ ਨਾਦ ਸੁਣਨ ਲੱਗ ਗਿਆ, ਅ, ਅਸੀਂ ਤਾਂ ਬਿੰਡੇ ਬੋਲਦੇ।
ਹਾਂਜੀ, ਹਾਂ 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 ਹਾਂ,
ਉਹ ਕਹਿੰਦੇ ਮੈਂ ਤਾਂ ਉਹਨਾਂ ਨੂੰ ਦ- ਦਵਾਈ ਦਿੰਦਾ ਵੀ ਭਾਈ ਇਹ ਤੁਸੀਂ।
ਉਹਦੇ ਦਵਾਈ ਨਾਲ ਆਰਾਮ ਨਹੀਂ ਆਉਂਦਾ। ਕੋਈ ਗੰਢੇ ਦਾ ਰਸ ਪਾਉਂਦਾ ਕੰਨ ਵਿੱਚ, ਕੋਈ ਕੁਛ ਕਹਿੰਦਾ, ਕੋਈ ਉਹਦਾ ਆਰਾਮ ਨਹੀਂ ਆਊਗਾ, ਕਿਉਂਕਿ ਉਹ ਕੀ ਹੈ ਕਿ ਆਪਣੇ ਗੁਰਬਾਣੀ ਦੇ ਵਿੱਚ ਤਿੰਨ ਨਾੜੀਆਂ ਦਾ ਜ਼ਿਕਰ ਆਇਆ, ਈੜਾ, ਪਿੰਗਲਾ ਔਰ ਸੁਖਮਣਾ, ਪੌਣੇ ਬੰਦ ਰਹਾਉਗੋ, ਚੰਦ ਸੂਰਜ ਦੋਇ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਊਗੋ। ਈੜਾ, ਪਿੰਗਲਾ ਤੇ ਸੁਖਮਣ।
ਜੀ।
ਈੜਾ ਖੱਬੀ ਨਾਸ ਨੂੰ ਕਿਹਾ, ਪਿੰਗਲਾ ਇਹਨੂੰ ਕਿਹਾ। ਈੜਾ ਹੁੰਦੀ ਚੰਦਰਮਾ ਨਾੜੀ, ਇਹਦੇ ਚੋਂ ਠੰਡਾ ਸਾਹ ਆਉਂਦਾ ਆਪਣੇ ਸਰੀਰ ਨੂੰ ਨਾ, ਦੋ ਭਾਗਾਂ 'ਚ ਵੰਡਿਆ, ਖੱਬਾ ਪਾਸਾ ਠੰਡਾ ਸਰੀਰ ਆਪਣਾ, ਸੱਜਾ ਪਾਸਾ ਗਰਮ ਸਰੀਰ ਆ। ਪਿੰਗਲਾ ਹੁੰਦੀ ਗਰਮ ਨਾੜੀ।
ਜੀ।
ਸੁਖਮਣ ਸੈਂਟਰ 'ਚ ਆ ਸਾਰਿਆਂ ਦੀ, ਠੀਕ ਹੈ ਨਾ ਜੀ।
ਠੀਕ ਹੈ ਜੀ, ਹਾਂਜੀ।
ਤਾਂ ਉਹ ਜਦੋਂ ਜਿਹਦੇ ਅੰਦਰ ਸਪਿਰਚੁਅਲ ਪਾਵਰ ਜ਼ਿਆਦੇ ਆ, ਔਰ ਕਈਆਂ ਦੇ ਅੰਦਰ ਸਪਿਰਚੁਅਲ ਪਾਵਰ ਨਹੀਂ ਹੁੰਦੀ, ਬਹੁਤ ਵੱਡਾ ਕਿਸੇ ਨੂੰ ਸਦਮਾ ਲੱਗ ਜਾਂਦਾ।
ਜੀ।
ਮੰਨ ਲਓ ਕਿਸੇ ਨੂੰ ਹਾਈਪਰ ਟੈਨਸ਼ਨ ਹੋ ਗਈ, ਕਿਸੇ ਨੂੰ ਸਦਮਾ ਲੱਗ ਗਿਆ, ਉਹ ਬਹੁਤ ਜ਼ਿਆਦਾ ਕਿਸੇ ਡੀਪ ਦੇ ਵਿੱਚ ਚਲਿਆ ਗਿਆ ਫੁਰਨਿਆਂ ਨੂੰ ਸੋਚਦਾ, ਉਹ ਪ੍ਰੈਸ਼ਰ ਬਣਨ ਕਰਕੇ ਸਹਿਜ ਸੁਭਾਇਆ ਸੁਖਮਣ ਨਾੜੀ ਖੁੱਲ ਜਾਂਦੀ ਆ।
ਹੂੰ।
ਸੁਖਮਣ ਨਾੜੀ ਦੇ ਵਿੱਚ ਬਿਲਕੁਲ ਬਰੀਕ ਬਰੀਕ ਜੇ ਛੇਕ ਹੁੰਦੇ ਆ, ਬਿਲਕੁਲ ਬਰੀਕ ਬਰੀਕ ਜੇ, ਉਹ ਬਰੀਕ ਛੇਕ ਜਦੋਂ ਖੁੱਲ ਗਿਆ, ਉਹਦੇ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ।
ਹਾਂਜੀ। ਅੱਛਾ ਜੀ।
ਜੇਕਰ ਉਹ ਜਦੋਂ ਆਵਾਜ਼ ਸ਼ੁਰੂ ਹੋ ਗਈ, ਉਹ ਜੀਵ ਸਿਮਰਨ ਅਭਿਆਸ ਕਰਨ ਲੱਗ ਜਾਵੇ, ਉਹਦੇ ਤੋਂ ਬਾਅਦ ਤਰੀਕਾ ਸਿੱਖੇ ਵੀ ਹੁਣ ਆਵਾਜ਼ ਤਾਂ ਮੈਨੂੰ ਆਉਣ ਲੱਗ ਗਈ, ਗਾਹਾਂ ਹੁਣ ਤਰੀਕਾ ਦੱਸੋ ਵੀ ਕਿਵੇਂ ਵਿਚਾਰ ਰੋਕ ਕੇ ਮੈਨੂੰ ਸੁਣਾ, ਫਿਰ ਤਾਂ ਉਹ ਉਹਨੂੰ ਆਨੰਦ ਦੇਣ ਲੱਗ ਜੂਗੀ।
ਜੀ।
ਗਾਹਾਂ ਹੋਰ ਵੀ ਬਹੁਤ ਸ਼ਬਦ ਪ੍ਰਗਟ ਹੋ ਜਾਣਗੇ, ਅੰਮ੍ਰਿਤ ਵੀ ਆਊਗਾ, ਕਿਰਪਾ ਵੀ ਹੋਊਗੀ।
ਅੱਛਾ ਜੀ।
ਜੇ ਉਹ ਜੀਵ ਉੱਥੇ ਹੀ ਖੜ ਗਿਆ ਵੀ ਮੰਨ ਲਓ ਭਾਵੇਂ ਅਚੇਤ ਮਨ ਨੂੰ ਹੋਈ ਚਾਹੇ ਸੁਚੇਤ ਨੂੰ ਹੋਈ, ਫਿਰ ਉਹਨੂੰ ਸੁਣਨੀ ਆਉਣੀ ਨਹੀਂ, ਤੇ ਉਹ ਆਵਾਜ਼ ਚੱਲਦੀ ਆ ਅੰਦਰ ਸਹਿਜ ਵਿੱਚ, ਕੰਨਾਂ ਦੇ ਅੰਦਰਲੇ ਪਾਸੋਂ ਆਵਾਜ਼ ਆਉਂਦੀ ਆ, ਫਿਰ ਉਹਦੇ ਲਈ ਉਹ ਬਿਮਾਰੀ ਬਣ ਜਾਊਗੀ।
ਹੂੰ।
ਫਿਰ ਉਹ ਕਹੂਗਾ ਵੀ ਜੋ ਮਰਜ਼ੀ ਕਹੀ ਜਾਏ। ਫਿਰ ਆਮ ਹੁਣ
ਪਰ ਉਹ ਤੋਂ ਅਗਲੀ ਸਟੇਜ ਕੀ ਹੁੰਦੀ ਹੈ ਜੀ, ਕੀ ਕਰਨਾ ਹੁੰਦਾ?
ਉਹਦੇ ਤੋਂ ਅਗਲੀ ਸਟੇਜ ਹੁੰਦੀ ਆ, ਫਿਰ ਜਦੋਂ ਅਸੀਂ ਸਹਿਜ ਵਿੱਚ ਬੈਠਦੇ ਆ ਨਾ, ਇਹ ਜਿਹੜੀ ਆਵਾਜ਼ ਹੁਣ ਤਾਂ ਤਿੱਖੀ ਜਿਹੀ ਆਵਾਜ਼ ਲੱਗਦੀ ਆ, ਤੁਸੀਂ ਮੰਨੋਗੇ ਨਹੀਂ, ਬੜੇ ਵੱਡੇ ਵੱਡੇ ਕੀਰਤਨੀਆਂ ਨੂੰ, ਗ੍ਰੰਥੀ ਸਿੰਘਾਂ ਨੂੰ, ਕਈ ਵੱਡੇ ਸਥਾਨਾਂ ਤੇ ਬੈਠੇ ਹੋਏ ਗੁਰਮੁਖ ਪਿਆਰਿਆਂ ਦੇ ਅੰਦਰ ਇਹ ਆਵਾਜ਼ ਚੱਲ ਰਹੀ ਆ, ਪਰ ਉਹਨਾਂ ਨੂੰ ਪਤਾ ਨਹੀਂ ਹੈ ਵੀ ਇਹ ਕੀ ਆ, ਉਹ ਇਹਨੂੰ ਬਿਮਾਰੀ ਮੰਨ ਕੇ ਬੈਠੇ ਹੋਏ ਆ।
ਹਾਂਜੀ।
ਔਰ ਅਸੀਂ ਕਈ ਵਾਰ ਕਿਹਾ ਇਹ ਬਿਮਾਰੀ ਨਹੀਂ ਹੈ, ਤੁਸੀਂ ਸਿਮਰਨ ਕਰਕੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਕੇ ਨਾ, ਜਦੋਂ ਸਵਾਸ ਗ੍ਰਾਸ ਸਿਮਰਨ ਆਪਾਂ ਕਰਦੇ ਹਾਂ, ਤੁਸੀਂ ਬੈਠੋ, ਇਹ ਆਵਾਜ਼ ਨੇ ਇੰਨੇ ਆਨੰਦ ਦੇ ਵਿੱਚ ਤਬਦੀਲ ਹੋ ਜਾਣਾ, ਤੁਸੀਂ ਕਹੋਗੇ ਮੈਨੂੰ ਤਾਂ ਵਰਦਾਨ ਮਿਲਿਆ ਹੋਇਆ।
ਜੇ ਤਰੀਕਾ ਹੋਵੇ ਸੁਣਨ ਦਾ।
ਅੱਛਾ ਜੀ।
ਹੁਣ ਸੁਣਨ ਦਾ ਤਰੀਕਾ ਨਾ ਹੋਣ ਕਰਕੇ ਸਿੱਧਾ ਡਿਨਾਈ ਕਰਤਾ, ਲਓ ਜੀ ਆਹ ਟੀ ਟੀ ਨੂੰ ਹੀ ਆ ਫਿਰਦੇ ਅੱਜ ਕੱਲ੍ਹ ਦੇ ਨਵੇਂ ਜਿਹੇ ਪ੍ਰਚਾਰਕ, ਇਹ ਇਹਨੂੰ ਅਨਹਦ ਨਾਦ ਕਹੀ ਜਾਂਦੇ ਆ, ਇਹ ਤਾਂ ਸਗੋਂ ਸਾਡੇ ਸਿਰ ਦਰਦ ਕਰਨ ਲਾਤੀ, ਸਾਡੀ ਨੀਂਦ ਉਡਾਤੀ।
ਹੂੰ।
ਤਰੀਕੇ ਤੋਂ ਬਿਨਾਂ ਤਾਂ ਉਹ ਚੀਜ਼ ਨੇ ਤੁਹਾਨੂੰ ਸੁੱਖ ਦੇਣਾ ਹੀ ਨਹੀਂ। ਤੁਸੀਂ ਗੁਰਮੰਤਰ ਦਾ ਅਭਿਆਸ ਕਰਕੇ ਸਹਿਜ 'ਚ ਬੈਠੋ, ਤੁਸੀਂ ਤਾਂ ਕਹੋਗੇ ਲੋ ਮੈਨੂੰ ਤਾਂ ਮੇਰੇ ਤਾਂ ਅੰਦਰ ਰਤਨ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ। ਤਾਂ ਉਹ ਅਨਹਦ ਬਾਣੀ ਪਹਿਲੋਂ ਸ਼ੁਰੂਆਤ ਇਹਦੇ ਤੋਂ ਹੀ ਹੁੰਦੀ ਹੈ।
ਹੂੰ। ਜੀ।
ਇਹ ਸ਼ੁਰੂਆਤੀ ਸ਼ਬਦ ਹੈ, ਇਹਨੂੰ ਪਵਨ ਦਾ ਸ਼ਬਦ ਕਹਿ ਦਿੰਦੇ ਆ।
ਜੀ।
ਫਿਰ ਜਿਵੇਂ ਅਸੀਂ ਸਹਿਜ ਵਿੱਚ ਜਾਂਦੇ ਹਾਂ, ਸਾਡਾ ਮਨ ਇਸ ਸਰੀਰ ਨੂੰ ਭੁੱਲਦਾ ਜਾਂਦਾ।
ਅੱਛਾ ਜੀ।
ਜਿਵੇਂ ਆਪਾਂ ਨੀਂਦ ਵਿੱਚ ਸੁਪਨਾ ਦੇਖਦੇ ਆ ਨਾ ਜੀ, ਜਿਵੇਂ ਸੁਪਨੇ ਦੀ ਤਰ੍ਹਾਂ ਅੰਦਰ ਆਨੰਦ ਅਵਸਥਾ ਵਿੱਚ ਹੁੰਦਾ ਜਾਂਦਾ। ਤੇ ਉੱਥੇ ਕਹਿੰਦੇ ਆ ਮੂੰਦ ਲੀਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਆ ਨੌ ਦਰਵਾਜ਼ੇ ਬੰਦ ਹੋ ਗਏ ਜੀ।
ਹਾਂਜੀ ਹਾਂ।
ਤੇ ਉੱਥੇ ਫਿਰ ਕਹਿੰਦੇ ਆ ਕਰ ਕਰ ਤਾਲ ਪਖਾਵਜ ਨੈਣੋ, ਕਹਿੰਦੇ ਨੈਣ ਐ ਵੱਜਣ ਲੱਗੇ ਜਿਵੇਂ ਪਖਾਵਜ ਵੱਜਦਾ ਹੈ, ਢੋਲਕੀ ਹੁੰਦੀ ਨਾ।
ਅੱਛਾ ਜੀ।
ਤੇ ਮਾਥੇ ਵੱਜੇ ਰਬਾਬਾ
ਕਈ ਪ੍ਰਚਾਰਕ ਇਹਨਾਂ ਦਾ ਹੋਰ ਤਰ੍ਹਾਂ ਦੇ ਨਾਲ ਵਿਖਿਆਨ ਕਰ ਦਿੰਦੇ ਨੇ ਜੀ, ਪਰ ਇਹ ਜਿਸ ਤਰ੍ਹਾਂ ਜੋ ਸ਼ਬਦ ਜਿਵੇਂ ਲਿਖੇ ਹੋਏ ਉਸੇ ਤਰ੍ਹਾਂ ਅਨੁਭਵ ਹੁੰਦਾ ਜੀ, ਉਸੇ ਤਰ੍ਹਾਂ।
ਜੀ, ਅਨੁਭਵ ਹੁੰਦਾ ਜੀ, ਉਸੇ ਤਰ੍ਹਾਂ ਅਨੁਭਵ ਹੁੰਦਾ। ਕਰਨੋ ਮੱਧ ਬਾਂਸਰੀ ਵਾਜੈ ਜੀਵਾ ਧੁਨ ਅਗਾਜਾ, ਨਿਰਤ ਕਰੈ ਕਰ ਮਣੂਆ ਨਾਚੇ ਆਣੇ ਘੁੰਗਰ ਸਾਜਾ।
ਹਾਂਜੀ।
ਹੁਣ ਦੂਸਰੇ ਸ਼ਬਦ 'ਚ ਦੇਖੋ, ਜੇ ਇਹਨੂੰ ਕਹਿੰਦੇ ਜਾਂ ਤਾਂ ਬਾਹਰਲੇ ਕੀਰਤਨ ਨੂੰ ਕਿਹਾ ਜਾਂ ਗਿਆਨ ਨੂੰ ਕਿਹਾ, ਜਿਵੇਂ ਕਹਿੰਦੇ ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਬਜਾਵੈ।
ਹਾਂਜੀ। ਹੂੰ।
ਇਹ ਪੰਜਾਂ ਦੀ ਆਵਾਜ਼ ਅਨਹਦ ਸ਼ਬਦ ਦੇ ਰੂਪ ਵਿੱਚ ਅੰਦਰ ਚੱਲਦੀ ਹੈ। ਕਹਿੰਦੇ ਮਸਤਕ ਪਦਮ ਦੁਆਲੇ ਮਣੀ, ਮੱਥੇ ਦਾ ਜਿੱਥੇ ਪਦਮ ਹੈ, ਝੁਕਾ ਨੂੰ ਪਦਮ ਕਹਿੰਦੇ ਆ।
ਜੀ ਜੀ।
ਮਾਹੇ ਨਿਰੰਜਣ ਤ੍ਰੈ ਭਵਨ ਧਣੀ, ਪੰਚ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਣ ਗਾਜੇ। ਫਿਰ ਇੱਥੇ ਪੰਜ ਸ਼ਬਦਾਂ ਦੀ ਆਵਾਜ਼ ਦੱਸੀ ਆ, ਠੀਕ ਹੈ ਨਾ ਜੀ।
ਹੂੰ।
ਤਾਂ ਮਹਾਰਾਜ ਕਹਿ ਵੀ ਰਹੇ ਆ, ਨਾਮ ਜਿਨ ਕੇ ਮਨ ਵਸਿਆ ਵਾਜੈ ਸ਼ਬਦ ਘਨੇਰੇ, ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ।
ਹਾਂਜੀ ਹਾਂਜੀ। ਭੋਗੋ।
ਤਾਂ ਉਹ ਜੀ ਜਿਹਦਾ ਪ੍ਰੈਕਟੀਕਲ ਨਹੀਂ ਹੈ, ਦੇਖੋ ਪ੍ਰਚਾਰਕ ਦੋ ਪ੍ਰਕਾਰ ਦੇ ਹੈ, ਇੱਕ ਪ੍ਰੈਕਟੀਕਲ ਵੀ ਕਰਦਾ ਤੇ ਨਾਲ ਪ੍ਰਚਾਰ ਕਰਦਾ, ਇੱਕ ਪ੍ਰੈਕਟੀਕਲ ਤੋਂ ਬਿਨਾਂ ਵੀ ਪ੍ਰਚਾਰ ਹੁੰਦਾ।
ਜੀ। ਜੀ ਜੀ ਜੀ। ਹੂੰ।
ਤਾਂ ਸੋਭਾ ਹਰ ਇੱਕ ਨੂੰ ਮਿਲੀ ਹੁੰਦੀ ਹੈ ਜੀ। ਦੇਖੋ ਕਹਾਣੀ ਸੋਭਾ ਤੇ ਨਿਬੜਦੀ ਹੈ, ਜਿਹਦੀ ਹੁਣ ਉਹਨੂੰ ਉਹਨੂੰ ਕਹਿਣਾ ਵੀ ਜਦੋਂ ਉਹਨੂੰ ਪੁੱਛ ਲਿਆ ਉਹਦਾ ਪ੍ਰੈਕਟੀਕਲ ਤਾਂ ਹੈ ਨਹੀਂ, ਫਿਰ ਉਹ ਕਈ ਵਾਰੀ ਆਪਦੀ ਸੋਭਾ ਵਾਸੀ ਕਹਿ ਦਿੰਦੇ ਨੇ ਵੀ ਇਹ ਗੱਲ ਨਹੀਂ ਹੈਗੀ।
ਹੂੰ। ਪ੍ਰੈਕਟੀਕਲ ਜਿਹੜੇ ਕਰਦੇ, ਜਿਹੜੇ ਦੂਜੇ ਹੈਗੇ ਆ ਜੀ, ਚਲੋ ਸੋਭਾ ਆਏ ਆ ਜੀ, ਕਿਸੇ ਨੂੰ ਇਕੱਲੀ ਦੁਨੀਆ ਤੇ ਹੀ ਸੋਭਾ, ਕਿਸੇ ਨੂੰ ਉਹਦੇ ਘਰ ਦੇ ਵਿੱਚ ਵੀ ਮਿਲੀ ਹੋਈ।
ਹਾਂਜੀ, ਦੋ ਸੋਭਾ ਘਰ ਦੇ ਵਿੱਚ ਵੀ ਸੋਭਾ ਹੈ ਜੀ, ਹਨਾ ਜੀ।
ਹਾਂਜੀ ਹਾਂਜੀ।
ਬਾਣੀ ਰੋਜ਼ ਕਹਿੰਦੀ ਆ, ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਉਹਨਾਂ ਕੁਝ ਐਸੇ ਗੁਰਮੁਖ ਨੇ ਜਿਨ੍ਹਾਂ ਦੀ ਖੰਡਾ ਬ੍ਰਹਮੰਡਾ ਤੱਕ ਸੋਭਾ ਹੈ, ਲੋਕ ਪਰਲੋਕ ਸੁਹੇਲੇ ਨੇ ਉਹ।
ਜੀ। ਹਾਂਜੀ ਹਾਂ।